ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦਾ ਜੋ ਵਿਸ਼ਾ ਹੈ ਉਹ ਸ਼ਬਦਕੋਸ਼ ਹੀ ਹੈ। ਉਹਦੇ ਵਿੱਚੋਂ ਕੁਝ ਸ਼ਬਦ ਜਿਹੜੇ ਆ ਉਹ ਆਪਾਂ ਲਏ ਆ, ਉਹਨਾਂ ਦੀ ਆਪਾਂ ਵਿਚਾਰ ਕਰਨੀ ਆ। ਇਹ ਗੁਰਬਾਣੀ ਦੀਆਂ ਕੁਝ ਪੰਕਤੀਆਂ ਜਿਹੜੀਆਂ ਨੇ, ਕੁਝ ਤੁਕਾਂ ਨੇ, ਉਹ ਲਿਖੀਆਂ ਨੇ ਔਰ ਉਹਨਾਂ ਦੇ ਆਧਾਰ ਦੇ ਉੱਤੇ ਆਪਾਂ ਜਿਹੜਾ ਹੈ ਇਹ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਪਹਿਲਾ ਹੈ ਔ। ਔ ਕੀ ਹੈ? ਔ ਦਾ ਮਤਲਬ ਕੀ ਹੁੰਦਾ? ਅਤੇ। ਔ ਦਾ ਮਤਲਬ ਹੁੰਦਾ ਅਤੇ, ਜਾਂ ਔਰ ਕਰ ਲਓ, ਅਤੇ ਕਰ ਲਓ। ਲੋਭ, ਮੋਹ, ਮਾਇਆ, ਮਮਤਾ। ਅੱਛਾ, ਇਹ ਜਿਹੜਾ ਔ ਹੈ ਇਹ ਕੀ ਹੈ? ਇਹਨੂੰ ਕੀ ਕਹਿੰਦੇ ਆ? ਅਸੀਂ ਇਹਨੂੰ ਕੰਜੰਕਸ਼ਨ ਬੋਲਦੇ ਆ, ਯੋਜਕ। ਗ੍ਰਾਮਰ ਦੇ ਅਨੁਸਾਰ ਇਹਨੂੰ ਯੋਜਕ ਜਾਂ ਕੰਜੰਕਸ਼ਨ ਇਹਨੂੰ ਆਖਿਆ ਜਾਂਦਾ। ਕੰਜੰਕਸ਼ਨ ਜਾਂ ਯੋਜਕ ਕੀ ਹੁੰਦਾ, ਇਹਦੇ ਬਾਰੇ ਯੋਜਕ ਦੀ ਇੱਕ ਪੂਰੀ ਵੀਡੀਓ ਆਪਾਂ ਪਹਿਲਾਂ ਅਪਲੋਡ ਹੋ ਚੁੱਕੀ ਹੈ, ਉਹ ਦੇਖੀ ਜਾ ਸਕਦੀ ਹੈ। ਸਾਧ ਸੰਗਤ, ਜਿਹੜੀ ਇਹ ਹੈ ਔ, ਇਹ ਯੋਜਕ ਹੈ, ਕੰਜੰਕਸ਼ਨ ਹੈ। ਇਹ ਦੋ ਸ਼ਬਦਾਂ ਨੂੰ, ਦੋ ਸ਼ਬਦਾਂ ਨੂੰ ਜਾਂ ਦੋ ਸੈਂਟੈਂਸਾਂ ਨੂੰ ਜੋੜਦਾ, ਉਹਨੂੰ ਕਹਿ ਦਿੰਦੇ ਆ ਯੋਜਕ। ਜਿਵੇਂ ਹੁਣ ਅਤੇ ਔ, ਔ ਜਿਹੜਾ ਹੈ ਇਹ ਦੋਨੋਂ ਨੂੰ ਜੋੜਦਾ। ਲੋਭ, ਮੋਹ, ਮਾਇਆ, ਮਮਤਾ ਫੁਨ ਔ ਬਿਖਿਅਨ ਕੀ ਸੇਵਾ। ਔ ਅਤੇ ਵਿਖਿਅਨ ਕੀ ਸੇਵਾ, ਇਹ ਜਿਹੜਾ ਹੈ ਅਤੇ ਆ ਗਿਆ ਨਾ ਜੀ, ਇਹ ਯੋਜਕ ਆ ਗਿਆ। ਅੱਗੇ ਆ ਗਿਆ ਹਰਖ ਸੋਗ ਪਰਸੈ ਜਹ ਨਾਹਿਨ ਸੋ ਮੂਰਤ ਹੈ ਦੇਵਾ। ਜਿਸ ਮਨੁੱਖ ਨੂੰ ਲੋਭ, ਮਾਇਆ ਦਾ ਮੋਹ, ਮਮਤਾ, ਅਪਣੱਤ, ਆਪਣਾਪਣ ਜਿਹਨੂੰ ਕਹਿੰਦੇ ਆ, ਅਪਣੱਤ, ਮਮਤਾ, ਮਮਤਾ ਅਤੇ ਵਿਖਿਅਨ ਕੀ ਸੇਵਾ, ਵਿਸ਼ਿਆਂ ਦਾ ਸੇਵਨ, ਵਿਸ਼ਿਆਂ ਦਾ ਸੇਵਨ ਜਿਹੜਾ ਹੈ, ਉਸ ਤੋਂ ਨਾਲ ਹੈ ਖੁਸ਼ੀ ਗਮੀ, ਹਰਖ ਸੋਗ, ਹਰਖ ਖੁਸ਼ੀ ਸੋਗ ਗਮੀ, ਪਰਸੈ ਜੈ ਨਾਹਨ, ਜੇ ਜਿਹਨੂੰ ਉਹ ਇਹ, ਇਹ ਛੋਹੰਦਾ ਨਹੀਂ ਹੈ, ਸੋ ਮੂਰਤ ਹੈ ਦੇਵਾ। ਜਿਸ ਮਨੁੱਖ ਨੂੰ ਲੋਭ, ਮਾਇਆ ਦਾ ਮੋਹ, ਅਪਣੱਤ ਅਤੇ ਵਿਸ਼ਿਆਂ ਦਾ ਸੇਵਨ, ਖੁਸ਼ੀ ਗਮੀ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਛੋਹ ਨਹੀਂ ਸਕਦੀ, ਉਹ ਮਨੁੱਖ ਪਰਮਾਤਮਾ ਦਾ ਰੂਪ ਹੈ। ਜਿਹਨੂੰ ਕੋਈ ਵੀ ਚੀਜ਼ ਛੂਹੂਗੀ ਉਹ ਨਹੀਂ ਰੂਪ ਪਰਮਾਤਮਾ। ਜੇ ਇਹਨਾਂ ਦੇ ਵਿੱਚੋਂ ਕੋਈ ਚੀਜ਼ ਨਹੀਂ ਉਹਨੂੰ ਛੂੰਹਦੀ ਤਾਂ ਉਹ ਕੀ ਹੈ? ਉਹ ਪਰਮਾਤਮਾ ਦਾ ਰੂਪ ਹੈ। ਸੋ ਮੂਰਤ ਹੈ ਦੇਵਾ, ਉਹ ਮਨੁੱਖ ਪਰਮਾਤਮਾ ਦਾ ਰੂਪ ਹੈ। ਅੱਗੇ ਹੈ ਅਵਸਰ। ਅਵਸਰ, ਅਵਸਰ ਜੋ ਗੁਰਬਾਣੀ ਚ ਆਉਂਦਾ, ਉਹਦਾ ਮਤਲਬ ਹੈ ਸਮਾਂ। ਥੈਲੀ ਸੰਚੋ ਸਰਮ ਕਰੋ, ਥਾਕ ਪਰੋ ਗਾਵਾਰ। ਗਾਵਾਰ, ਹੇ ਗਵਾਰ, ਸੰਬੋਧਨ ਹੋ ਰਿਹਾ ਗਵਾਰ, ਮੂਰਖ ਨੂੰ, ਹੇ ਮੂਰਖ। ਥੈਲੀ ਸੰਚੋ ਸਰਮ ਕਰੋ, ਸਰਮ ਮਿਹਨਤ ਕਰਕੇ ਤੁਸੀਂ ਥੈਲੀ ਸੰਚੋ, ਮਾਇਆ ਇਕੱਠੀ ਕਰਦੇ ਹੋ, ਜੋੜ ਰਹੇ ਹੋ। ਥਾਕ ਪਰੋ ਗਵਾਰ, ਤੇ ਹੇ ਗਵਾਰ ਤੂੰ ਥੱਕ ਕੇ ਪੈ ਜਾਣਾ। ਮਨ ਕੇ ਕਾਮ ਨਾ ਆਵਈ ਅੰਤੇ ਅਵਸਰ ਬਾਰ। ਅਵਸਰ ਬਾਰ ਸਮਾਂ, ਆਖਰੀ ਸਮੇਂ ਦੇ ਕੰਮ ਨਹੀਂ ਆਉਂਦੀ। ਹੇ ਮੂਰਖ, ਤੂੰ ਧਨ ਜੋੜ ਰਿਹਾ ਹੈ, ਸੰਚੋ ਇਕੱਠਾ ਕਰ ਰਿਹਾ ਹੈ ਅਤੇ ਧਨ ਦੀ ਖਾਤਰ ਦੌੜ ਭੱਜ ਰਿਹਾ। ਸਰਮ ਕਰੋ ਭਾਵ ਮਿਹਨਤ ਕਰਨਾ, ਦੌੜ ਭੱਜ ਕਰਨੀ, ਮਿਹਨਤ ਕਰਨੀ, ਦੌੜ ਭੱਜ ਕਰ ਰਿਹਾ ਅਤੇ ਫਿਰ ਥੱਕ ਟੁੱਟ ਜਾਣਾ। ਫਿਰ ਕਹਿੰਦਾ ਥਾਕ ਪਰੋ, ਥੱਕ ਕੇ ਪੈ ਜਾਣਾ, ਥੱਕ ਜਾਣਾ ਭਾਵ ਥੱਕ ਟੁੱਟ ਜਾਣਾ ਜਾਣਾ। ਪਰ ਅੰਤ ਸਮੇਂ ਇਹ ਧਨ ਜਿਸ ਵਾਸਤੇ ਤੂੰ ਦੌੜ ਕਰ ਰਿਹਾ ਨਾ, ਉਹ ਤੇਰੀ ਜਿੰਦ ਦੇ ਕੰਮ ਨਹੀਂ ਆਉਣਾ, ਤੇਰੀ ਜਿੰਦ ਦੇ ਕੰਮ ਨਹੀਂ ਆਉਣਾ। ਮਨ ਮਨ ਕੇ ਕਾਮ ਨਾ ਆਵਈ ਅੰਤੇ ਅਵਸਰ ਵਾਰ, ਇਹ ਤੇਰੀ ਜਿੰਦ ਦੇ ਕੰਮ ਨਹੀਂ ਆਵੇਗਾ। ਅੱਗੇ ਔਹਾਰ ਆ ਗਿਆ ਜੀ। ਔਹਾਰ ਇਹ ਗੁਰਬਾਣੀ ਦੇ ਵਿੱਚ ਸ਼ਬਦ ਆਉਂਦਾ, ਕਈ ਵਾਰ ਆਇਆ ਵਿਅਰਥ, ਵਿਅਰਥ ਜਿਹਨੂੰ ਕਹਿੰਦੇ ਵੇਸਟ, ਵਿਅਰਥ। ਮੁਕੰਦ ਮੁਕੰਦ ਜਪੋ ਸੰਸਾਰ, ਮੁਕੰਦ ਮੁਕੰਦ ਜਪੋ ਸੰਸਾਰ, ਹੇ ਸੰਸਾਰ, ਹੇ ਸੰਸਾਰ ਦੇ ਜੀਵੋ, ਮੁਕੰਦ ਮੁਕੰਦ ਜਪੋ, ਮਾਲਕ ਦਾ ਨਾਮ ਜਿਹੜਾ ਜਪੋ। ਬਿਨ ਮੁਕੰਦ ਤਨ ਹੋਏ ਔਹਾਰ, ਉਸ ਤੋਂ ਬਿਨਾਂ, ਉਹਦੇ ਸਿਮਰਨ ਤੋਂ ਬਿਨਾਂ, ਬਿਨ ਮੁਕੰਦ ਉਹਦੇ ਸਿਮਰਨ ਤੋਂ ਬਿਨਾਂ ਤਨ ਹੋਏ ਔਹਾਰ, ਤਨ ਜਿਹੜਾ ਹੈ ਉਹ ਵਿਅਰਥ ਜਾਂਦਾ, ਵਿਅਰਥ ਚਲਾ ਜਾਂਦਾ। ਜਿਹੜਾ ਉਹਦਾ ਸਿਮਰਨ ਨਹੀਂ ਕਰਦਾ, ਉਹਦਾ ਤਨ ਜਿਹੜਾ ਹੈ, ਉਹਦੀ ਇਹ ਕਾਇਆ ਹੈ, ਤਨ ਹੈ, ਸਰੀਰ ਹੈ, ਉਹ ਵਿਅਰਥ ਚਲਾ ਜਾਂਦਾ ਹੈ। ਹੇ ਮਨੁੱਖ, ਤੂੰ ਵਾਹਿਗੁਰੂ ਦਾ ਸਿਮਰਨ ਕਰ। ਹੁਣ ਇੱਥੇ ਹੈ ਵੀ ਇਹ ਹੇ ਮਨੁੱਖ, ਤੂੰ ਵਾਹਿਗੁਰੂ ਦਾ ਸਿਮਰਨ ਕਰ। ਮੁਕਤੀ ਦੇਣ ਵਾਲੇ ਵਾਹਿਗੁਰੂ ਪਰਮਾਤਮਾ ਦੇ ਸਿਮਰਨ ਦੇ ਬਗੈਰ, ਜਿਹਨੂੰ ਮੁਕੰਦ ਮੁਕੰਦ ਕਹਦੇ, ਸਿਮਰਨ ਦੇ ਬਗੈਰ ਤੇਰੀ ਦੇਹ, ਇਹ ਤੇਰੀ ਜਿਹੜੀ ਬਾਡੀ ਹੈ, ਦੇਹ ਹੈ, ਕਾਇਆ, ਇਹ ਵਿਅਰਥ ਚਲੀ ਜਾਏਗੀ। ਇਹ ਦੇਹ ਜਿਹੜੀ ਹੈ ਉਹ ਵਿਅਰਥ ਚਲੀ ਜਾਏਗੀ। ਅੱਗੇ ਹੈ ਔਖਦ ਦਵਾਈ। ਔਖਦ ਇਹ ਬਹੁਤ ਵਾਰੀ ਲਫ਼ਜ਼ ਸ਼ਬਦ ਆਉਂਦਾ ਗੁਰਬਾਣੀ ਦੇ ਵਿੱਚ, ਇਹਦਾ ਮਤਲਬ ਦਵਾਈ ਹੈ। ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੇ ਰੇ। ਔਖਦ ਮੰਤਰ ਮੂਲ, ਇਹ ਹੇ ਮਨ, ਸਿਰਫ ਇੱਕ ਹੀ ਦਵਾਈ ਸਭ ਤੋਂ ਵਧੀਆ। ਔਖਦ ਮੰਤਰ ਮੂਲ, ਇੱਕ ਹੀ ਮੂਲ, ਇੱਕ ਹੀ ਦਵਾਈ ਹੈ, ਸਿਰਫ ਵਧੀਆ ਜਿਹੜੀ ਹੈ ਦਵਾਈ ਹੈ, ਉਹ ਮੰਤਰ ਹੈ। ਮੰਤਰ ਕੀ ਹੈ? ਪਰਮਾਤਮਾ ਦਾ ਨਾਮ ਹੈ, ਉਹਦਾ ਸਿਮਰਨ ਹੈ। ਇਹੀ ਜਿਹੜੀ ਹੈ, ਜਿਹਦੇ ਸਿਮਰਨ ਨੂੰ ਦ੍ਰਿੜ ਪੱਕਾ ਕਰ, ਜਿਸ ਨਾਲ ਮੰਦੇ ਕਰਮਾਂ ਦੇ ਸੰਸਕਾਰ ਕੱਟੇ ਜਾ ਸਕਦੇ। ਜਿਹਦਾ ਸਿਮਰਨ ਨੂੰ ਦ੍ਰਿੜ ਕਰ, ਉਹਦੇ ਸਿਮਰਨ ਨੂੰ ਤੂੰ ਪੱਕਾ ਕਰ, ਦ੍ਰਿੜ ਕਰ, ਇੰਪਲਾਂਟ ਕਰ ਲਾ ਆਪਦੇ ਮਨ ਦੇ ਵਿੱਚ, ਪੱਕਾ ਕਰ, ਜਿਸ ਨਾਲ ਮੰਦੇ ਕਰਮਾਂ ਦੇ ਸੰਸਕਾਰ, ਜਿਹੜੇ ਮੰਦੇ ਕਰਮ ਕੀਤੇ ਉਹਨਾਂ ਦੇ ਜਿਹੜੇ ਅੰਦਰ ਸੰਸਕਾਰ ਹੈ, ਉਹ ਵੀ ਖਤਮ ਹੋ ਜਾਣਗੇ, ਕੱਟੇ ਜਾਣਗੇ, ਕੱਟੇ ਜਾ ਸਕਦੇ ਆ, ਉਹ ਕੱਟੇ ਜਾ ਸਕਦੇ ਜੇ ਤੂੰ ਇਹ ਕਰੇ। ਜੇਕਰ ਦ੍ਰਿੜ ਜੇਕਰ ਦ੍ਰਿੜ ਚਿੱਤ ਕੀਜੇ ਰੇ। ਸੋ ਇਹ ਹੈ ਦਵਾਈ ਔਖਦ। ਅੱਗੇ ਹੈ ਔ ਘਟ, ਔ ਔ ਘਟ, ਔ ਤੇ ਘਟ, ਇਹਨੂੰ ਕਹਿੰਦੇ ਔ ਘਟ। ਔਖੀ ਘੜੀ ਮੁਸੀਬਤ, ਔਖੀ ਘੜੀ ਮੁਸੀਬਤ ਦਾ ਸਮਾਂ ਆ ਜਾਂਦਾ ਉਸ ਵੇਲੇ, ਔਖੀ ਘੜੀ ਜਿਹਨੂੰ ਅਸੀਂ ਕਹਿੰਦੇ ਹਾਂ ਮੁਸੀਬਤ। ਜਿੱਥੇ ਔਘਟ ਆਏ ਬਣਤ ਹੈ, ਜਿੱਥੇ ਔਘਟ, ਔਘਟ ਕੀ ਹੈ? ਮੁਸੀਬਤ ਆਏ ਆ ਕੇ ਬਣ ਜਾਂਦੀ ਹੈ। ਭਾਵ ਕਿ ਜਿੱਥੇ ਮੁਸੀਬਤ ਬਣ ਜਾਂਦੀ ਹੈ ਪ੍ਰਾਣੀ, ਹੇ ਪ੍ਰਾਣੀ, ਜਿੱਥੇ ਮੁਸੀਬਤ ਆ ਕੇ ਬਣ ਜਾਂਦੀ ਹੈ ਨਾ, ਤਿੱਥੇ ਹਰ ਧਿਆਈਏ ਸਾਰੰਗ ਪਾਣੀ। ਉੱਥੇ ਫਿਰ ਕੀ ਕਰਨਾ ਚਾਹੀਦਾ? ਜਿੱਥੇ ਮੁਸੀਬਤ ਬਣ ਜਾਂਦੀ ਹੈ, ਤਿੱਥੇ ਹਰ ਧਿਆਈਏ ਸਾਰੰਗ ਪਾਣੀ, ਤੇ ਸਾਰੰਗ ਪਾਣੀ ਉਸ ਪਰਮਾਤਮਾ ਨੂੰ ਜਿਹੜਾ ਹੈ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਉਸ ਵੇਲੇ ਜਦੋਂ ਮੁਸੀਬਤ ਬਣਦੀ ਹੈ। ਔਘਟ ਰੁਧੇ ਰਾਹ ਗਲੀਆਂ ਰੋਕੀਆਂ, ਔਘਟ ਔਘਟ ਰੁਧੇ ਰਾਹ ਗਲੀਆਂ ਰੋਕੀਆਂ, ਸੱਚਾ ਵੇਪਰਵਾਹ ਸ਼ਬਦ ਸੰਤੋਖੀਆਂ। ਉਹਦੇ ਜ਼ਿੰਦਗੀ ਦੇ ਸਾਰੇ ਰਸਤੇ ਤੇ ਗਲੀਆਂ ਤ੍ਰਿਸ਼ਨਾ ਦੀ ਅੱਗ ਕਰਕੇ ਬੰਦ ਹੋ ਗਏ, ਰੁਕ ਗਏ। ਰਾਹ ਜਿਹੜੇ ਹੈ, ਰਾਹ ਜਿਹੜੇ ਉਹ ਰੁਕ ਗਏ, ਗਲੀਆਂ ਜਿਹੜੀਆਂ ਰੁਕ ਗਈਆਂ। ਕਿਉਂ ਰੁਕ ਗਈਆਂ? ਉਹਦੀ ਤ੍ਰਿਸ਼ਨਾ ਦੀ ਅੱਗ ਦੇ ਕਾਰਨ ਰੁਕੀਆਂ ਪਈਆਂ ਹਨ, ਜਿਨ੍ਹਾਂ ਵਿੱਚੋਂ ਉਹਨੂੰ ਮਨੁੱਖ ਨੂੰ ਲੰਘਣਾ ਔਖਾ ਹੋ ਗਿਆ। ਔਘਟ ਰੁੱਧੇ ਰਾਹ ਗਲੀਆਂ ਰੋਕੀਆਂ, ਸੱਚਾ ਵੇਪਰਵਾਹ ਸ਼ਬਦ ਸੰਤੋਖੀਆ। ਉਹਦੇ ਜ਼ਿੰਦਗੀ ਦੇ ਰਸਤੇ ਤੇ ਗਲੀਆਂ ਤ੍ਰਿਸ਼ਨਾ ਦੀ ਅੱਗ ਦੇ ਕਾਰਨ ਰੁਕੀਆਂ ਪਈਆਂ ਹਨ, ਜਿਨ੍ਹਾਂ ਵਿੱਚੋਂ ਲੰਘਣਾ ਔਖਾ ਹੈ। ਅੱਗੇ ਸੱਚਾ ਵੇਪਰਵਾਹ ਸ਼ਬਦ ਸੰਤੋਖੀਆ, ਸੱਚਾ ਵੇਪਰਵਾਹ ਸ਼ਬਦ ਸੰਤੋਖੀਆਂ, ਸੰਤੋਖੀ ਮਨੁੱਖਾਂ ਨੂੰ ਸਦਾ ਕਾਇਮ ਰਹਿਣ ਵਾਲਾ ਬੇਮੁਹਤਾਜ ਪਰਮਾਤਮਾ ਮਿਲਦਾ। ਸੱਚਾ ਵੇਪਰਵਾਹ ਜਿਹੜਾ ਉਹ ਸੱਚਾ ਵੇਪਰਵਾਹ ਹੈ, ਬੇਮੁਹਤਾਜ ਹੈ, ਉਹ ਸ਼ਬਦ ਦੇ ਰਾਹੀਂ। ਐ ਸੱਸਾ ਬੱਬਾ ਦੱਦੇ ਨੂੰ ਸਿਹਾਰੀ ਲੱਗੀ ਹੈ, ਇਹਦਾ ਮਤਲਬ ਹੈ ਰਾਹੀਂ, ਕਰਨ ਕਾਰਕ ਦੀ ਨਿਸ਼ਾਨੀ ਹੈ। ਇਹ ਪਹਿਲਾਂ ਆਪਾਂ ਕਾਰਕ ਕਰ ਚੁੱਕੇ ਹਾਂ, ਅੱਠ ਹੁੰਦੇ ਨੇ, ਉਹਦੀ ਨਿਸ਼ਾਨੀ ਹੈ ਰਾਹੀਂ ਹੈ। ਸੱਚਾ ਵੇਪਰਵਾਹ ਸ਼ਬਦ ਰਾਹੀਂ ਸੰਤੋਖੀ, ਸੰਤੋਖੀਆਂ ਨੇ ਜਿਹੜੇ ਸੰਤੋਖ ਮਨੁੱਖ, ਸੰਤੋਖੀ ਮਨੁੱਖ ਨੇ, ਸੰਤੋਖੀ ਮਨੁੱਖਾਂ ਨੂੰ, ਸੰਤੋਖੀ ਸੰਤੋਖੀ ਜੀਵ ਇਸਤਰੀਆਂ ਨੂੰ ਸਦਾ ਕਾਇਮ ਰਹਿਣ ਵਾਲਾ। ਸੱਚਾ ਤੋਂ ਭਾਵ ਕੀ ਹੁੰਦਾ? ਸਦਾ ਕਾਇਮ ਰਹਿਣ ਵਾਲਾ।
ਬੇਮੋਹਤਾਜ, ਬੇਪਰਵਾਹ ਜਿਹਨੂੰ ਕਹਿੰਦੇ ਆ, ਬੇਪਰਵਾਹ ਬੇਮੋਹਤਾਜ ਪਰਮਾਤਮਾ ਮਿਲਦਾ, ਉਹਨਾਂ ਨੂੰ ਮਿਲਦਾ। ਸੋ ਸਾਧ ਸੰਗਤ, ਇਹ ਅੱਜ ਦੇ ਕੁਝ ਸ਼ਬਦ ਜਿਹੜੇ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਲਏ ਗਏ ਆ, ਇਹਨਾਂ ਪੰਕਤੀਆਂ ਦੇ ਆਧਾਰ ਤੇ ਆਪਾਂ ਇਹਨਾਂ ਦੀ ਵਿਚਾਰ ਕੀਤੀ ਹੈ ਔਰ ਇਹ ਵਿਚਾਰ ਆਸ ਹੈ ਕਿ ਆਪ ਜੀ ਨੂੰ ਅੱਛੀ ਲੱਗੀ ਹੋਵੇਗੀ। ਇੰਨੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਿਓ। ਅੱਗੇ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।